ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮਿਸਰ ਦੇਸ਼ ਦਾ ਬਾਦਸ਼ਾਹ ਜਿਸ ਦਾ ਨਾਮ ਕਾਰੂ ਹਮੀਦ ਸੀ, ਉਹ ਬੜਾ ਹੀ ਜ਼ਾਲਿਮ ਤੇ ਲਾਲਚੀ ਕਿਸਮ ਦਾ ਬਾਦਸ਼ਾਹ ਸੀ। ਇੱਕ ਵਾਰੀ ਉਸ ਦੇ ਮਨ ਵਿੱਚ ਖਿਆਲ ਆਇਆ ਕਿ ਵੱਧ ਤੋਂ ਵੱਧ ਸੋਨਾ ਚਾਂਦੀ ਇਕੱਠਾ ਕਰਨਾ ਚਾਹੀਦਾ ਹੈ, ਜਿਸ ਕਰਕੇ ਉਹਨੇ ਸੋਨਾ ਚਾਂਦੀ ਇਕੱਠੇ ਕਰਨ ਲਈ ਲੋਕਾਂ ਉੱਤੇ ਜ਼ੁਲਮ ਕਰਵਾਉਣੇ ਸ਼ੁਰੂ ਕਰ ਦਿੱਤੇ ਅਤੇ ਲੋਕਾਂ ਦਾ ਸਾਰਾ ਸੋਨਾ ਚਾਂਦੀ ਜ਼ਬਰਦਸਤੀ ਲੁੱਟ ਕੇ ਆਪਣੇ ਖਜ਼ਾਨੇ ਵਿੱਚ ਰੱਖ ਲਿਆ। ਪਰ ਜਦੋਂ ਫਿਰ ਵੀ ਉਹਦਾ ਮਨ ਨਾ ਭਰਿਆ ਤਾਂ ਉਹਨੇ ਆਪਣੇ ਰਾਜ ਵਿੱਚ ਹੁਕਮ ਜਾਰੀ ਕੀਤਾ ਕਿ ਜੇਕਰ ਕਿਸੇ ਕੋਲ ਵੀ ਥੋੜ੍ਹਾ ਬਹੁਤ ਸੋਨਾ ਚਾਂਦੀ ਵੀ ਬਚਿਆ ਹੈ ਤਾਂ ਉਹਨੂੰ ਸਾਡੇ ਖਜ਼ਾਨੇ ਵਿੱਚ ਆਪਣੇ ਆਪ ਹੀ ਜਮ੍ਹਾਂ ਕਰਵਾ ਦੇਣ, ਨਹੀਂ ਤਾਂ ਅੰਜਾਮ ਬੁਰਾ ਹੋਵੇਗਾ। ਪਰ ਗੁਰੂ ਪਿਆਰਿਓ, ਕੋਈ ਮਨੁੱਖ ਵੀ ਸੋਨਾ ਚਾਂਦੀ ਜਮ੍ਹਾਂ ਕਰਵਾਉਣ ਲਈ ਨਹੀਂ ਆਇਆ, ਕਿਉਂਕਿ ਡਰ ਦੇ ਮਾਰੇ ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਖਾਤਰ ਪਹਿਲਾਂ ਤੋਂ ਹੀ ਆਪਣਾ ਸੋਨਾ ਚਾਂਦੀ ਰਾਜੇ ਦੇ ਬੰਦਿਆਂ ਦੇ ਹਵਾਲੇ ਕਰ ਦਿੱਤਾ ਸੀ। ਜਦੋਂ ਕਾਰੂ ਹਮੀਦ ਦੀ ਫੇਰ ਵੀ ਤਸੱਲੀ ਨਾ ਹੋਈ ਤਾਂ ਇੱਕ ਦਿਨ ਉਹਨੇ ਆਪਣੇ ਵਜ਼ੀਰ ਨੂੰ ਪੁੱਛਿਆ ਕਿ ਕੀ ਹਾਲੇ ਵੀ ਕਿਸੇ ਕੋਲ ਸੋਨਾ ਚਾਂਦੀ ਹੋਵੇਗਾ? ਤਾਂ ਵਜ਼ੀਰ ਨੇ ਕਿਹਾ, ਬਾਦਸ਼ਾਹ ਜੀ, ਮੈਨੂੰ ਥੋੜ੍ਹਾ ਸਮਾਂ ਦਿਓ, ਮੈਂ ਆਪੇ ਹੀ ਤੁਹਾਨੂੰ ਪਤਾ ਕਰਕੇ ਦੱਸ ਦਿੰਦਾ ਹਾਂ। ਵਜ਼ੀਰ ਨੇ ਸਹੀ ਤਰ੍ਹਾਂ ਪਤਾ ਕਰਨ ਵਾਸਤੇ ਇੱਕ ਚਾਲ ਚੱਲੀ। ਉਸ ਨੇ ਆਪਣੇ ਦਰਬਾਰ ਦੇ ਇੱਕ ਸਿਆਣੇ ਕਰਮਚਾਰੀ ਨੂੰ ਬਾਜ਼ਾਰ ਭੇਜਿਆ ਤੇ ਉਸ ਦੇ ਨਾਲ ਇੱਕ ਸੁੰਦਰ ਲੜਕੀ ਭੇਜ ਦਿੱਤੀ। ਉਸ ਲੜਕੀ ਦਾ ਮੁੱਲ ਚਾਂਦੀ ਦਾ ਇੱਕ ਸਿੱਕਾ ਰੱਖ ਦਿੱਤਾ, ਨਾਲੇ ਪੂਰੇ ਸ਼ਹਿਰ ਵਿੱਚ ਢਿੰਡੋਰਾ ਪਿਟਵਾ ਦਿੱਤਾ ਕਿ ਇਸ ਸੁੰਦਰ ਲੜਕੀ ਨੂੰ ਕੋਈ ਵੀ ਸਿਰਫ ਇੱਕ ਚਾਂਦੀ ਦੇ ਸਿੱਕੇ ਨਾਲ ਖਰੀਦ ਸਕਦਾ ਹੈ। ਜਦੋਂ ਇਸ ਗੱਲ ਦਾ ਪਤਾ ਇੱਕ ਸਾਹੂਕਾਰ ਦੇ ਪੁੱਤਰ ਨੂੰ ਲੱਗਾ ਤਾਂ ਉਹ ਸਾਹੂਕਾਰ ਦਾ ਪੁੱਤਰ ਆਪਣੀ ਮਾਂ ਦੇ ਕੋਲ ਗਿਆ ਤੇ ਆਖਣ ਲੱਗਾ ਕਿ ਮਾਂ, ਮੈਨੂੰ ਇੱਕ ਚਾਂਦੀ ਦਾ ਸਿੱਕਾ ਚਾਹੀਦਾ ਹੈ, ਕਿਉਂਕਿ ਰਾਜੇ ਦਾ ਇੱਕ ਕਰਮਚਾਰੀ ਇੱਕ ਸੁੰਦਰ ਲੜਕੀ ਨੂੰ ਵੇਚ ਰਿਹਾ ਹੈ ਜਿਸ ਦਾ ਮੁੱਲ ਸਿਰਫ ਇੱਕ ਚਾਂਦੀ ਦਾ ਸਿੱਕਾ ਹੈ। ਤੂੰ ਮੈਨੂੰ ਸਿੱਕਾ ਦੇ ਤੇ ਮੈਂ ਤੈਨੂੰ ਸੁੰਦਰ ਲੜਕੀ ਲਿਆ ਕੇ ਦਿੰਦਾ ਹਾਂ, ਜਿਹੜੀ ਤੇਰੇ ਨਾਲ ਤੇਰੇ ਕੰਮ ਵਿੱਚ ਤੇਰਾ ਹੱਥ ਵਟਾਇਆ ਕਰੇਗੀ।
ਪੁੱਤਰ ਦੇ ਮੂੰਹੋਂ ਇਹ ਗੱਲ ਸੁਣ ਕੇ ਮਾਂ ਖੁਸ਼ ਹੋਈ ਤੇ ਕਹਿਣ ਲੱਗੀ, ਪੁੱਤਰ, ਘਰ ਵਿੱਚ ਤਾਂ ਕੋਈ ਸਿੱਕਾ ਨਹੀਂ ਬਚਿਆ, ਪਰ ਤੇਰੇ ਪਿਤਾ ਜੀ ਦੀ ਜਦੋਂ ਮੌਤ ਹੋਈ ਸੀ ਤਾਂ ਕਬਰ ਵਿੱਚ ਦਫਨਾਉਣ ਲੱਗਿਆਂ ਉਸ ਦੇ ਮੂੰਹ ਇੱਕ ਚਾਂਦੀ ਦਾ ਸਿੱਕਾ ਪਾਇਆ ਗਿਆ ਸੀ। ਜੇਕਰ ਹੋ ਸਕੇ ਤਾਂ ਤੂੰ ਉਹ ਕੱਢ ਲੈ। ਤਾਂ ਉਹ ਸਾਹੂਕਾਰ ਦੇ ਪੁੱਤਰ ਨੇ ਉਸੇ ਵੇਲੇ ਆਪਣੇ ਪਿਓ ਦੀ ਕਬਰ ਪੁੱਟੀ ਤੇ ਚਾਂਦੀ ਦਾ ਸਿੱਕਾ ਬਾਹਰ ਕੱਢ ਲਿਆ। ਇਸ ਸਾਰੀ ਘਟਨਾ ਦਾ ਪਤਾ ਜਦੋਂ ਵਜ਼ੀਰ ਨੂੰ ਲੱਗਾ ਤਾਂ ਵਜ਼ੀਰ ਨੇ ਇਹ ਗੱਲ ਬਾਦਸ਼ਾਹ ਨੂੰ ਦੱਸ ਦਿੱਤੀ, ਜਿਸ ਤੋਂ ਬਾਅਦ ਮੂਰਖ ਲਾਲਚੀ ਬਾਦਸ਼ਾਹ ਕਾਰੂ ਨੇ ਸ਼ਹਿਰ ਦੀਆਂ ਸਾਰੀਆਂ ਕਬਰਾਂ ਪੁਟਵਾ ਦਿੱਤੀਆਂ ਤੇ ਮਰੇ ਹੋਏ ਲੋਕਾਂ ਦੇ ਮੂੰਹ ਵਿੱਚੋਂ ਚਾਂਦੀ ਦੇ ਸਿੱਕੇ ਕੱਢ ਕੇ ਆਪਣੇ ਖਜ਼ਾਨੇ ਵਿੱਚ ਪਾ ਦਿੱਤੇ। ਬਾਦਸ਼ਾਹ ਦੇ ਦਰਬਾਰ ਵਿੱਚ ਇੱਕ ਕਰਮਚਾਰੀ ਕੰਮ ਕਰਦਾ ਸੀ, ਜਿਸ ਦਾ ਨਾਮ ਪੀਰ ਜਲਾਲ ਸੀ। ਪੀਰ ਜਲਾਲ ਬਾਦਸ਼ਾਹ ਦੀ ਕੰਜੂਸੀ ਅਤੇ ਕਠੋਰਤਾ ਤੇ ਬਹੁਤ ਦੁਖੀ ਸੀ, ਕਿਉਂਕਿ ਪੀਰ ਜਲਾਲ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਭਗਤ ਸੀ ਤੇ ਉਹ ਗੁਰੂ ਜੀ ਦੇ ਵਚਨਾਂ ਅਨੁਸਾਰ ਹੀ ਕੰਮ ਕਰਦਾ ਸੀ। ਪੀਰ ਜਲਾਲ ਨੇ ਲਾਲਚੀ ਬਾਦਸ਼ਾਹ ਤੋਂ ਦੁਖੀ ਹੋ ਕੇ ਇੱਕ ਦਿਨ guru nanak dev ji ਅੱਗੇ ਅਰਦਾਸ ਕੀਤੀ ਕਿ ਹੇ ਗੁਰੂ ਜੀ, ਤੁਸੀਂ ਰਾਜੇ ਨੂੰ ਸਿੱਧੇ ਰਸਤੇ ਪਾਓ। ਜਿਸ ਤੋਂ ਬਾਅਦ ਪੀਰ ਜਲਾਲ ਦੀ ਅਰਦਾਸ ਸੁਣ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਜੀ ਦੇ ਨਾਲ ਬਾਦਸ਼ਾਹ ਦੇ ਮਹਿਲ ਵਿੱਚ ਪਹੁੰਚ ਗਏ। ਜਦੋਂ ਬਾਦਸ਼ਾਹ ਆਪਣੇ ਮਹਿਲ ਵਿੱਚ ਪਹੁੰਚਿਆ ਤਾਂ ਉਸ ਨੇ ਗੁਰੂ ਜੀ ਵੱਲ ਵੇਖਿਆ, ਤਦ ਗੁਰੂ ਜੀ ਉਸ ਵੇਲੇ ਠਿਕਰੀਆਂ ਗਿਣ ਰਹੇ ਸਨ। ਤਾਂ ਬਾਦਸ਼ਾਹ ਕਾਰੂ ਹਮੀਦ ਨੇ ਪੁੱਛਿਆ, ਸੰਤ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਤਦ ਗੁਰੂ ਜੀ ਨੇ ਉੱਤਰ ਦਿੱਤਾ ਕਿ ਇਹ ਠਿਕਰੀਆਂ ਮੈਂ ਅਗਲੇ ਜਹਾਨ ਵਿੱਚ ਲੈ ਕੇ ਜਾਣੀਆਂ ਹਨ। ਤਾਂ ਬਾਦਸ਼ਾਹ ਨੇ ਬੜੀ ਹੈਰਾਨੀ ਨਾਲ ਪੁੱਛਿਆ, ਸੰਤ ਜੀ, ਕੀ ਇਹ ਠਿਕਰੀਆਂ ਅਗਲੇ ਜਹਾਨ ਵਿੱਚ ਜਾ ਸਕਦੀਆਂ ਹਨ? ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਉਸੇ ਤਰ੍ਹਾਂ ਜਿਵੇਂ ਤੇਰੇ ਵੱਲੋਂ ਇਕੱਠੇ ਕੀਤੇ ਸੋਨੇ ਚਾਂਦੀ ਦੇ ਸਿੱਕੇ ਤੇਰੇ ਨਾਲ ਜਾਣਗੇ। ਤਦ ਗੁਰੂ ਪਿਆਰਿਓ, ਗੁਰੂ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਰਾਜੇ ਨੂੰ ਆਪਣੀ ਭੁੱਲ ਦਾ ਅਹਿਸਾਸ ਹੋ ਗਿਆ ਤੇ ਉਹ ਆਖਣ ਲੱਗਾ, ਸੰਤ ਜੀ, ਮੈਨੂੰ ਸੋਨੇ ਚਾਂਦੀ ਨਾਲ ਬਹੁਤ ਪਿਆਰ ਹੈ, ਤਾਂ ਮੈਨੂੰ ਕੋਈ ਇਹੋ ਜਿਹਾ ਤਰੀਕਾ ਦੱਸੋ ਕਿ ਮੈਂ ਇਹ ਸਭ ਛੱਡ ਕੇ ਪਰਮਾਤਮਾ ਦੇ ਰਾਹ ਪੈ ਜਾਵਾਂ। ਤਦ ਗੁਰੂ ਜੀ ਨੇ ਬਾਦਸ਼ਾਹ ਨੂੰ ਕਿਹਾ ਕਿ ਤੇਰੇ ਵੱਲੋਂ ਪਾਪਾਂ ਨਾਲ ਇਕੱਠਾ ਕੀਤਾ ਇਹ ਧਨ ਦੌਲਤ ਸਭ ਇੱਥੇ ਹੀ ਰਹਿ ਜਾਣਾ ਹੈ। ਤੂੰ ਆਪਣੀ ਅੱਖੀਂ ਦੇਖ ਲਿਆ ਹੈ ਕਿ ਮੁਰਦਿਆਂ ਦੇ ਮੂੰਹ ਵਿੱਚ ਪਏ ਚਾਂਦੀ ਦੇ ਸਿੱਕੇ ਵੀ ਅਗਲੇ ਜਹਾਨ ਤੱਕ ਨਾਲ ਨਹੀਂ ਗਏ। ਇਸੇ ਤਰ੍ਹਾਂ ਤੂੰ ਵੀ ਜਿਵੇਂ ਖਾਲੀ ਹੱਥ ਆਇਆ ਹੈ, ਉਵੇਂ ਹੀ ਖਾਲੀ ਹੱਥ ਚਲਾ ਜਾਵੇਂਗਾ। ਤੇਰੇ ਨਾਲ ਸਿਰਫ ਤੇਰੇ ਕੀਤੇ ਹੋਏ ਪਾਪ ਤੇ ਜ਼ੁਲਮ ਹੀ ਜਾਣਗੇ, ਜਿਸ ਕਰਕੇ ਤੈਨੂੰ ਨਰਕਾਂ ਦੀ ਅੱਗ ਵਿੱਚ ਸੁੱਟਿਆ ਜਾਵੇਗਾ। ਗੁਰੂ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਬਾਦਸ਼ਾਹ ਕਾਰੂ ਹਮੀਦ ਕੰਬ ਉੱਠਿਆ ਤੇ ਬੇਨਤੀ ਕਰਨ ਲੱਗਾ ਕਿ ਸੰਤ ਜੀ, ਮੈਂ ਇਸ ਨਰਕਾਂ ਦੀ ਅੱਗ ਤੋਂ ਕਿਵੇਂ ਬਚ ਸਕਦਾ ਹਾਂ? ਤਦ ਗੁਰੂ ਜੀ ਨੇ ਬਾਦਸ਼ਾਹ ਨੂੰ ਸਮਝਾਉਂਦਿਆਂ ਹੋਇਆਂ ਉੱਤਰ ਦਿੱਤਾ ਕਿ ਬਾਦਸ਼ਾਹ ਇੱਕ ਰੁੱਖ ਦੀ ਤਰ੍ਹਾਂ ਹੁੰਦਾ ਹੈ ਤੇ ਪਰਜਾ ਉਸ ਰੁੱਖ ਦੀਆਂ ਜੜ੍ਹਾਂ ਹੁੰਦੀਆਂ ਹਨ। ਜੇਕਰ ਰੁੱਖ ਦੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ ਤਾਂ ਰੁੱਖ ਵੀ ਵਧੀਆ ਫਲੇਗਾ ਫੁੱਲੇਗਾ। ਜੇਕਰ ਤੂੰ ਵੀ ਨਰਕਾਂ ਦੀ ਅੱਗ ਤੋਂ ਬਚਣਾ ਚਾਹੁੰਦਾ ਹੈ ਤਾਂ ਆਪਣੇ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਸਾਰਾ ਧਨ ਦੌਲਤ ਮਾਇਆ ਨੂੰ ਲੋੜਵੰਦ ਪਰਜਾ ਵਿੱਚ ਵੰਡ ਦੇ ਤੇ ਆਪਣੇ ਕਾਰਜ ਨੂੰ ਸੇਵਾ ਸਮਝ ਕੇ ਉਹ ਕੰਮ ਕਰਿਆ ਕਰ ਜਿਸ ਨਾਲ ਲੋਕਾਂ ਦਾ ਭਲਾ ਹੋ ਸਕੇ। ਜੇਕਰ ਪਰਮਾਤਮਾ ਦੀ ਨਿਗਾਹ ਸਿੱਧੀ ਹੋਈ ਤਾਂ ਤੇਰਾ ਵੀ ਪਾਰ ਉਤਾਰਾ ਹੋ ਜਾਏਗਾ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਬਾਦਸ਼ਾਹ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਗਏ ਤੇ ਉਹ ਗੁਰੂ ਜੀ ਦੇ ਅਸ਼ੀਰਵਾਦ ਨਾਲ ਇੱਕ ਚੰਗਾ ਬਾਦਸ਼ਾਹ ਬਣ ਗਿਆ। ਤੇ ਚੰਗਾ ਬਾਦਸ਼ਾਹ ਹੋਵੇ ਵੀ ਕਿਉਂ ਨਾ, ਜਿਸ ਨੇ ਰੱਬ ਦੇ ਦਰਸ਼ਨ ਕਰ ਲਏ ਹੋਣ, ਉਹਦਾ ਜਨਮ ਮਰਨ ਤਾਂ ਦਰਸ਼ਨ ਕਰਨ ਨਾਲ ਹੀ ਕੱਟਿਆ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖਣਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।